ਕਰੋ। ਧਿਆਨ ਕਿਉਂ ਨਹੀਂ ਲੱਗਦਾ? ਕਈ ਕਾਰਨ ਨੇ ਜਿਹਦੇ ਕਰਕੇ ਸਾਡਾ ਧਿਆਨ ਨਹੀਂ ਲੱਗਦਾ। ਪਹਿਲਾਂ ਤਾਂ ਇਨਸਾਨ ਖੁਸ਼ ਰਹਿਣਾ ਚਾਹੁੰਦਾ ਹੈ, ਆਨੰਦਿਤ ਰਹਿਣਾ ਚਾਹੁੰਦਾ ਹੈ। ਹਰ ਵੇਲੇ ਜਿਸ ਤਰ੍ਹਾਂ ਕਿਸੇ ਨੂੰ ਕੋਈ ਨਸ਼ਾ ਕਰਦਾ, ਉਹਨੂੰ ਨਸ਼ੇ ਵਿੱਚ ਮਜ਼ਾ ਆਉਂਦਾ, ਕੋਈ ਦਾਰੂ ਪੀ ਲੈਂਦਾ ਜਾਂ ਕੋਈ ਵੀ ਨਸ਼ਾ ਕਰਦਾ। ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਕਿ ਨਾਮ ਦਾ ਜਿਹੜਾ ਨਸ਼ਾ ਉਹ ਚੜ੍ਹਿਆ ਰਵੇ, ਨਾਮ ਦੀ ਜਿਹੜੀ ਖੁਮਾਰੀ ਉਹ ਚੜ੍ਹੀ ਰਵੇ। ਇਸ ਤਰ੍ਹਾਂ ਹੀ ਕੋਈ ਇਨਸਾਨ ਜਿਹੜਾ ਖੁਸ਼ ਰਹਿਣਾ ਚਾਹੁੰਦਾ ਹੈ, ਆਨੰਦਿਤ ਰਹਿਣਾ ਚਾਹੁੰਦਾ ਹੈ, ਬਹੁਤ ਸਾਰੇ ਉਪਾਏ ਉਹ ਕਰਦਾ ਹੈ, ਬਹੁਤ ਦਾਨ ਪੁੰਨ ਕਰਦਾ ਹੈ, ਮੰਦਿਰ ਜਾਂਦਾ ਹੈ, ਮਸੀਤ ਜਾਂਦਾ ਹੈ, ਬੜੀ ਜਗ੍ਹਾ ਜਾਂਦਾ ਹੈ, ਬੜੀ ਯਾਤਰਾ ਕਰਦਾ ਹੈ, ਬੜਾ ਕੁਛ ਹੀ ਕਰਦਾ, ਪਰ ਉਹਦੇ ਮਨ ਵਿੱਚ ਖੁਸ਼ੀ ਨਹੀਂ ਆਉਂਦੀ, ਆਨੰਦ ਨਹੀਂ ਆਉਂਦਾ, ਇੱਕ ਲਹਿਰ ਨਹੀਂ ਉੱਠਦੀ ਜਿਹਦੇ ਵਿੱਚ ਉਹ ਖੁਸ਼ ਰਵੇ, ਜਿਹਦੇ ਵਿੱਚ ਉਹ ਆਨੰਦਿਤ ਰਵੇ। ਤੇ ਖੁਸ਼ ਰਹਿਣ ਦਾ ਜਾਂ ਆਨੰਦਿਤ ਰਹਿਣ ਦਾ ਇੱਕ ਹੀ ਉਪਾਅ ਹੈ, ਉਹ ਹੈ ਧਿਆਨ, ਭਗਤੀ, ਸਿਮਰਨ। ਤੇ ਧਿਆਨ ਤੋਂ ਇਲਾਵਾ ਕੋਈ ਵੀ ਐਸੀ ਚੀਜ਼ ਨਹੀਂ ਜਿਹੜੀ ਤੁਹਾਨੂੰ ਆਨੰਦਿਤ ਕਰ ਸਕੇ, ਸ਼ਾਂਤ ਕਰ ਸਕੇ ਔਰ ਖੁਸ਼ੀ ਦੇ ਸਕੇ। ਕਿਉਂਕਿ ਬਾਹਰਲੀਆਂ ਜਿਹੜੇ ਦੁਨਿਆਵੀ ਪਦਾਰਥ ਨੇ ਜਾਂ ਬਾਹਰਲੇ ਜਿਹੜੇ ਪਦਾਰਥ ਨੇ, ਉਹ ਘੜੀ ਦੀ ਘੜੀ ਤੁਹਾਨੂੰ ਖੁਸ਼ੀ ਦਿੰਦੇ ਨੇ। ਜਦੋਂ ਤੁਸੀਂ ਨਵਾਂ ਘਰ ਬਣਾਉਂਦੇ ਜੇ, ਥੋੜ੍ਹੀ ਦੇਰ ਬਾਅਦ ਤੁਹਾਨੂੰ ਉਹ ਵੀ ਪੁਰਾਣਾ ਲੱਗਣ ਲੱਗ ਪੈਂਦਾ, ਕਈ ਕਮੀਆਂ ਨਜ਼ਰ ਆਉਂਦੀਆਂ। ਜਦੋਂ ਤੁਸੀਂ ਨਵੀਂ ਕਾਰ ਲੈਂਦੇ ਜੇ, ਫਿਰ ਕਾਰ ਵੀ ਨਵੀਂ ਹੋਰ ਆ ਜਾਂਦੀ, ਮਾਡਲ ਉੱਚਾ ਲੈਣਾ ਚਾਹੁੰਦੇ ਜੇ। ਕੋਈ ਸੂਟ ਕੋਈ ਲੈਂਦਾ, ਉਹ ਕਹਿੰਦਾ ਨਵਾਂ ਡਿਜ਼ਾਈਨ ਦਾ ਸਵਾਉਣਾ, ਜਾਂ ਇਹ ਮੈਂ ਇੱਕ ਵਾਰੀ ਪਾ ਲਿਆ, ਦੂਜੀ ਵਾਰ ਨਹੀਂ ਪਾਉਣਾ। ਔਰਤਾਂ ਦੀ ਬੜੀ ਸਮੱਸਿਆ ਰਹਿੰਦੀ ਹੈ। ਜਾਂ ਕੋਈ ਵੀ ਚੀਜ਼ ਆਪਾਂ ਲੈਂਦੇ ਹਾਂ, ਉਹ ਹਮੇਸ਼ਾ ਹੀ ਨਵੀਂ ਚਾਹੀਦੀ ਹੁੰਦੀ ਹੈ, ਔਰ ਕੁਛ ਦਿਨਾਂ ਬਾਅਦ ਉਸ ਚੀਜ਼ ਦਾ ਜਿਹੜਾ ਭੂਤ ਹੁੰਦਾ ਉਹ ਉਤਰ ਜਾਂਦਾ ਸਿਰ ਤੋਂ, ਕਿ ਕੁਛ ਹੋਰ। ਅਤੇ ਜਿਸ ਤਰ੍ਹਾਂ ਬੱਚਾ, ਉਹਨੂੰ ਆਪਾਂ ਖਿਡੌਣਾ ਲੈ ਕੇ ਦੇ ਦਿੰਦੇ ਹਾਂ, ਉਹ ਥੋੜ੍ਹੀ ਦੇਰ ਉਹਦੇ ਨਾਲ ਖੇਡਦਾ, ਬਾਅਦ 'ਚੋਂ ਤੋੜ ਦਿੰਦਾ ਉਹਨੂੰ, ਜਾਂ ਦੂਸਰੇ ਬੱਚੇ ਦੇ ਹੱਥ ਦੂਸਰਾ ਖਿਡੌਣਾ ਵੇਖ ਲੈਂਦਾ, ਉਹ ਕਹਿੰਦਾ ਮੈਨੂੰ ਉਹ ਖਿਡੌਣਾ ਚਾਹੀਦਾ। ਉਹ ਤਾਂ ਬੱਚਾ।
ਪਰ ਜਿਹੜਾ ਇੱਕ ਇਨਸਾਨ ਬਾਲਿਗ ਹੈ, ਸਮਝਦਾਰ ਹੈ, ਜਿਸ ਨੂੰ ਜ਼ਿੰਦਗੀ ਦੇ ਅਨੁਭਵ ਨੇ, ਪਰ ਉਹ ਵੀ ਬੱਚਿਆਂ ਤੋਂ ਘੱਟ ਨਹੀਂ ਕਰਦੇ। ਆਪਣੀ ਚੀਜ਼ ਦਾ ਸ਼ੁਕਰੀਆ ਨਹੀਂ ਹੈ, ਜੋ ਆਪਣੇ ਕੋਲ ਹੈ ਉਹਦੀ ਖੁਸ਼ੀ ਨਹੀਂ ਹੈ, ਜੋ ਪਰਮਾਤਮਾ ਨੇ ਕਿਰਪਾ ਕੀਤੀ ਹੈ, ਜੋ ਪਰਮਾਤਮਾ ਨੇ ਦਿੱਤੀ ਹੈ, ਉਹ ਦੂਸਰੇ ਦੀ ਚੀਜ਼ ਵੱਲ ਦੇਖ ਕੇ ਨਿਰਾਸ਼ ਹੋ ਜਾਂਦੇ ਨੇ ਔਰ ਆਪਣੀ ਜਿਹੜੀ ਖੁਸ਼ੀ ਹੈ, ਜਿਹੜੀ ਚੀਜ਼ ਆਪਣੇ ਕੋਲ ਹੈ, ਉਹਦੀ ਖੁਸ਼ੀ ਖੋ ਜਾਂਦੀ ਹੈ ਔਰ ਦੂਸਰੇ ਦੀ ਚੀਜ਼ ਵੱਲ ਆਪਾਂ ਦੇਖਣ ਲੱਗ ਪੈਂਦੇ ਕਿ ਉਹ ਚੀਜ਼ ਮੈਂ ਹਾਸਿਲ ਕਰਨੀ ਹੈ। ਇਨਸਾਨ ਜਿਹੜਾ ਉਹ ਬੱਚਿਆਂ ਤੋਂ ਘੱਟ ਨਹੀਂ ਹੈ, ਬੱਚਿਆਂ ਤੋਂ ਵੱਧ ਹੈ। ਸੋ ਜਿੰਨੀ ਵੀ ਬਾਹਰਲੀ ਖੁਸ਼ੀਆਂ ਜਾਂ ਬਾਹਰਲੇ ਜਿਹੜੇ ਪਦਾਰਥ ਨੇ, ਦੁਨਿਆਵੀ ਪਦਾਰਥ ਨੇ, ਇੱਕ ਦਿਨ ਉਹਦੀ ਖੁਸ਼ੀ ਜਿਹੜੀ ਉਹ ਖੋ ਜਾਂਦੀ ਹੈ। ਕੋਈ ਇਨਸਾਨ ਸ਼ਾਦੀ ਹੁੰਦੀ ਹੈ, ਬਹੁਤ ਖੁਸ਼ ਹੁੰਦੇ ਨੇ, ਪਰ ਜਦੋਂ ਇੱਕ ਦੂਜੇ ਦੀਆਂ ਕਮੀਆਂ ਪਤਾ ਲੱਗਦੀਆਂ, ਇਕੱਠੇ ਰਹਿੰਦੇ ਨੇ, ਫਿਰ ਉਹ ਜਿਹੜਾ ਰਸ ਹੁੰਦਾ, ਜਿਹੜੀ ਖੁਸ਼ੀ ਹੁੰਦੀ ਹੈ, ਉਹ ਵੀ ਖੋ ਜਾਂਦੀ ਹੈ। ਫਿਰ ਉਹ ਦੁਨੀਆ ਇੱਕ ਦੂਸਰੇ ਦੀਆਂ ਕਮੀਆਂ ਹੀ ਸੋਚਦੀ ਰਹਿੰਦੀ ਕਿ ਮੈਂ ਉਹਦੀ ਕਮੀ ਹਾਂ, ਘਰ ਵਾਲੀ ਕਹਿੰਦੀ ਮੈਂ ਬਿਹਤਰ ਹਾਂ, ਘਰ ਵਾਲਾ ਕਹਿੰਦਾ ਮੈਂ ਬਿਹਤਰ ਹਾਂ, ਤੇ ਉਹ ਆਪਸ 'ਚ ਹੀ ਇੱਕ ਕੰਪੀਟੀਸ਼ਨ ਸ਼ੁਰੂ ਕਰ ਦਿੰਦੇ ਨੇ ਕਿ ਬਿਹਤਰ ਕੌਣ ਹੈ। ਤੇ ਜਾਂ ਸੋਚਦੇ ਨੇ ਕਿ ਸਾਨੂੰ ਇਸ ਤੋਂ ਵੀ ਬਿਹਤਰ ਮਿਲ ਸਕਦਾ ਸੀਗਾ, ਕਿ ਮੈਂ ਇਸ ਤੋਂ ਜ਼ਿਆਦਾ ਕਾਬਿਲ ਸੀਗਾ। ਸੋ ਇਹ ਮਨ ਦਾ ਇੱਕ ਚੰਚਲ ਸੁਭਾਅ ਹੈ ਕਿ ਹਰ ਇੱਕ ਚੀਜ਼ ਤੋਂ ਮਨ ਭਰ ਜਾਂਦਾ ਹੈ ਔਰ ਦੂਸਰੀ ਵੱਲ ਜਾਂਦਾ ਹੈ, ਦੂਸਰੀ ਤੋਂ ਭਰਦਾ ਹੈ ਔਰ ਤੀਸਰੀ ਵੱਲ ਜਾਂਦਾ ਹੈ। ਸੋ ਇਹ ਸੁਭਾਅ ਜਿਹੜਾ ਸੰਤੋਖੀ ਬਣਨਾ ਪੈਣਾ ਕਿ ਆਪਾਂ ਆਪਣੇ ਮਨ ਵਿੱਚ ਸੰਤੋਖ ਲਿਆਈਏ, ਆਪਣੀ ਬੁੱਧੀ ਵਿੱਚ ਵਿਵੇਕ ਲਿਆਈਏ ਔਰ ਇਹਨਾਂ ਚੀਜ਼ਾਂ ਤੋਂ ਪਰੇ ਹੋਈਏ ਔਰ ਉੱਪਰ ਉੱਠੀਏ। ਪਰ ਕਿਸੇ ਵੀ ਉਪਾਏ ਦੇ ਨਾਲ ਇਹ ਖੁਸ਼ੀ ਨਹੀਂ ਮਿਲਣੀ, ਇਹ ਸੰਤੋਸ਼ ਨਹੀਂ ਮਿਲਣਾ, ਇਹ ਚੈਨ ਨਹੀਂ ਮਿਲਣਾ। ਉਹਦਾ ਇੱਕ ਹੀ ਉਪਾਅ ਹੈ, ਭਗਵਾਨ ਦਾ ਨਾਮ, ਈਸ਼ਵਰ ਦਾ ਨਾਮ ਔਰ ਈਸ਼ਵਰ ਦਾ ਧਿਆਨ। ਹੁਣ ਧਿਆਨ, ਹਰ ਕੋਈ ਸੋਚਦਾ ਕਿ ਮੈਂ ਧਿਆਨ ਲਗਾਨਾ ਔਰ ਧਿਆਨ ਲੱਗਦਾ ਨਹੀਂ ਹੈ। ਧਿਆਨ ਵਿੱਚ ਬੈਠਣ ਵਾਸਤੇ ਨਿਰੰਤਰਤਾ ਚਾਹੀਦੀ ਹੈ, ਲੰਬੀ ਬੈਠਕ ਚਾਹੀਦੀ ਹੈ ਔਰ ਇਕਾਗਰਤਾ ਚਾਹੀਦੀ ਹੈ। ਹੁਣ ਕੋਈ ਕਹਿੰਦਾ ਮੈਂ ਧਿਆਨ ਵਿੱਚ ਬੈਠਾ, ਮੇਰੇ ਪੈਰ ਸੌਂ ਗਏ, ਮੇਰਾ ਕਮਰ ਦਰਦ ਹੋਣ ਲੱਗ ਪਿਆ, ਜਾਂ ਮੇਰੇ ਵਿਚਾਰ ਜਿਹੜੇ ਕੋਈ ਨਾ ਕੋਈ ਚੱਲਦੇ ਰਹੇ। ਜਿਤਨੇ ਲੈਣੇ ਦੇਣੇ ਸਾਹਮਣੇ ਆ ਗਏ ਕਿ ਮੈਂ ਉਹਦੇ ਕੋਲੋਂ ਲੈਣਾ ਜਾਂ ਮੈਂ ਉਹਦੇ ਕੋਲੋਂ ਦੇਣਾ। ਜਿਤਨਾ ਵਪਾਰ ਆ ਉਹ ਸਾਹਮਣੇ ਆ ਗਿਆ ਕਿ ਕੰਮ ਨਹੀਂ ਚੱਲ ਰਿਹਾ, ਤੇਜ਼ੀ ਹੈ, ਮੰਦਾ ਹੈ। ਸੋ ਅਸੀਂ ਸੰਸਾਰਿਕ ਜਿਹੜੇ ਕੰਮ ਕਰਨੇ ਨੇ, ਸਮਾਜਿਕ ਕੰਮ ਕਰਨੇ ਨੇ, ਉਹ ਧਨ ਕਿੱਦਾਂ ਆਏਗਾ, ਦੌਲਤ ਕਿੱਦਾਂ ਆਏਗੀ, ਇਹਨਾਂ ਵਿਚਾਰਾਂ ਵਿੱਚ ਹੀ ਜਿਸ ਤਰ੍ਹਾਂ ਧਿਆਨ ਜਦੋਂ ਤੁਸੀਂ ਬੈਠਦੇ ਜੇ ਤੇ ਉਹ ਪਹਿਲਾਂ ਹੀ ਸੋਚ ਰਿਹਾ ਕਿ ਜਦੋਂ ਤੁਸੀਂ ਧਿਆਨ ਵਿੱਚ ਬੈਠਣਾ ਤੇ ਜਿਤਨੀਆਂ ਟੈਨਸ਼ਨ ਹੈ, ਜਿਤਨੇ ਵਿਚਾਰ ਨੇ, ਜਿਤਨੀਆਂ ਸੋਚਾਂ, ਇਹ ਸਾਰੀਆਂ ਉਦੋਂ ਹੀ ਆਉਣੀਆਂ। ਤੁਸੀਂ 24 ਘੰਟੇ ਇੱਕ ਦਿਨ ਵਿੱਚ ਹੁੰਦੇ ਨੇ ਔਰ 24 ਘੰਟਿਆਂ ਵਿੱਚੋਂ ਕਦੀ ਵੀ ਸੋਚ ਸਕਦੇ ਜੇ, ਪਰ ਉਸ ਟਾਈਮ ਸਾਡਾ ਧਿਆਨ ਜਿਹੜੇ ਬਾਕੀ 24 ਘੰਟੇ ਨੇ, ਸ਼ਾਇਦ ਉਦੋਂ ਲੈਣ ਦੇਣ ਨਾ ਖਿਆਲ ਆਵੇ, ਉਦੋਂ ਚਿੰਤਾ ਨਾ ਸਤਾਵੇ ਕਾਰੋਬਾਰ ਦੀ, ਉਦੋਂ ਕੋਈ ਗੱਲ ਦੀ ਟੈਨਸ਼ਨ ਨਾ ਹੋਵੇ। ਪਰ ਜਿਸ ਤਰ੍ਹਾਂ ਹੀ ਆਪਾਂ ਧਿਆਨ ਵਿੱਚ ਬੈਠਦੇ ਹਾਂ, ਉਦੋਂ ਸਾਰੀਆਂ ਟੈਨਸ਼ਨਾਂ, ਸਾਰੇ ਵਿਚਾਰ, ਸਾਰੀਆਂ ਗੱਲਾਂ, ਸਾਰੀ ਯਾਦਦਾਸ਼ਤ ਜਿਹੜੀ ਇਨਸਾਨ ਕਹਿੰਦਾ ਮੈਨੂੰ ਭੁੱਲਦਾ, ਪਰ ਉਸ ਟਾਈਮ ਯਾਦਦਾਸ਼ਤ ਇੰਨੀ ਤੇਜ਼ ਹੋ ਜਾਂਦੀ ਹੈ ਕਿ ਕਿਸੇ ਨੇ ਸਾਲ ਪਹਿਲਾਂ ਵੀ ਅਗਰ ਕੋਈ ਬੁਰਾ ਜਾਂ ਅਪਸ਼ਬਦ ਬੋਲਿਆ ਜਾਂ ਤੁਹਾਡੇ ਅਹੰਕਾਰ ਨੂੰ ਠੇਸ ਪਹੁੰਚਾਈ ਹੈ ਜਾਂ ਕੋਈ ਵੀ ਛੋਟੀ ਜਿਹੀ ਗੱਲ ਇਸ ਤਰ੍ਹਾਂ ਦੀ ਕੀਤੀ ਹੈ ਜਿਹਦੇ ਵਿੱਚ ਤੁਹਾਡੇ ਮਨ ਨੂੰ ਠੇਸ ਪਹੁੰਚੀ ਹੈ, ਤੁਹਾਡੇ ਅਹਿਮ ਨੂੰ ਠੇਸ ਪਹੁੰਚੀ ਹੈ, ਤੇ ਜਿਹੜਾ ਇਨਸਾਨ ਕਹਿੰਦਾ ਮੈਨੂੰ ਗੱਲਾਂ ਭੁੱਲ ਜਾਂਦੀਆਂ, ਮੈਨੂੰ ਯਾਦ ਨਹੀਂ ਰਹਿੰਦਾ, ਮੇਰੀ ਯਾਦਦਾਸ਼ਤ ਜਿਹੜੀ ਉਹ ਘੱਟ ਹੈ, ਪਰ ਜਦੋਂ ਹੀ ਧਿਆਨ ਵਿੱਚ ਬੈਠਣਾ, ਉਸ 5 ਮਿੰਟ ਵਿੱਚ ਉਹਨੂੰ ਪਿਛਲੇ 10 ਸਾਲ ਦੀਆਂ, 1 ਸਾਲ ਦੀਆਂ ਸਾਰੀਆਂ ਗੱਲਾਂ ਯਾਦ ਆ ਜਾਂਦੀਆਂ, ਸਾਰੀਆਂ ਟੈਨਸ਼ਨਾਂ ਯਾਦ ਆ ਜਾਂਦੀਆਂ, ਸਾਰੇ ਲੈਣ ਦੇਣ ਯਾਦ ਆ ਜਾਂਦੇ ਨੇ। ਔਰ ਜਿਸ ਇਨਸਾਨ ਨੇ ਉਹਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਉਹਨੇ ਜਾਣੇ ਅਣਜਾਣੇ 'ਚ ਹੀ ਬੋਲਿਆ ਹੋਵੇ, ਪਰ ਉਹ ਸ਼ਬਦ ਤੁਹਾਨੂੰ ਨਹੀਂ ਜਚੇ, ਉਹ ਤੁਹਾਡੇ ਅਹਿਮ ਨੂੰ ਠੇਸ ਪਹੁੰਚਾ ਗਏ, ਪਰ ਉਸ ਟਾਈਮ ਉਹ ਸਾਰੇ ਹੀ ਗੱਲ, ਸਾਰੀਆਂ ਵਿਚਾਰ ਜਿਹੜੇ ਉਹ ਤਾਜ਼ਾ ਹੋ ਜਾਣੇ ਆ। ਤੇ ਚਾਹੇ ਇਨਸਾਨ ਇਹ ਦਾਅਵਾ ਕਰਦਾ ਹੋਵੇ ਕਿ ਮੇਰੀ ਯਾਦਦਾਸ਼ਤ ਜਿਹੜੀ ਬੜੀ ਕਮਜ਼ੋਰ ਹੈ, ਪਰ ਉਸ ਟਾਈਮ ਯਾਦਦਾਸ਼ਤ ਬਹੁਤ ਤੇਜ਼ ਹੋ ਜਾਂਦੀ ਹੈ। ਸੋ ਉਸ ਟਾਈਮ ਇਨਸਾਨ ਜਿਹੜਾ ਉੱਠ ਜਾਂਦਾ। ਮੰਨ ਲਓ ਤੁਸੀਂ ਅੰਮ੍ਰਿਤਸਰ ਤੋਂ ਚੱਲੇ ਜੇ, ਦਿੱਲੀ ਤੁਸੀਂ ਜਾਣਾ, 450 ਕਿਲੋਮੀਟਰ ਦਾ ਸਫ਼ਰ ਹੈ, ਔਰ ਸ਼ਹਿਰ ਵਿੱਚੋਂ ਨਿਕਲਦੇ ਜੇ, ਪਹਿਲਾਂ ਬੜੀ ਭੀੜ ਹੈ, ਟ੍ਰੈਫਿਕ ਹੈ, ਰੈੱਡ ਲਾਈਟ ਹੈ, ਜਦ ਤੱਕ ਤੁਸੀਂ 20, 25, 30 ਕਿਲੋਮੀਟਰ ਆਪਣੇ ਸ਼ਹਿਰ ਤੋਂ ਅੱਗੇ ਨਹੀਂ ਨਿਕਲ ਜਾਂਦੇ, ਬਹੁਤ ਰਸ਼ ਰਹਿੰਦਾ ਹੈ। ਪਰ ਜਿਸ ਤਰ੍ਹਾਂ ਹੀ ਜਿਹੜੇ ਸ਼ਹਿਰ ਦੀ ਹੱਦ ਪਾਰ ਕਰਦੇ ਜੇ, ਲਾਗੇ ਹੱਦਾਂ ਪਾਰ ਕਰਦੇ ਜੇ, ਉਸ ਤੋਂ ਬਾਅਦ ਹਾਈਵੇ ਆ ਜਾਂਦਾ ਹੈ ਔਰ ਹਾਈਵੇ 'ਤੇ ਜਿਹੜਾ ਟ੍ਰੈਫਿਕ ਘੱਟ ਜਾਂਦਾ, ਰਸਤੇ ਖੁੱਲ੍ਹੇ ਨੇ, ਗੱਡੀ ਬਹੁਤ ਤੇਜ਼ ਦੌੜਦੀ ਹੈ। ਪਰ ਇਹਦੇ ਦੌਰਾਨ ਕਈ ਜਗ੍ਹਾ 'ਤੇ ਜਾਮ ਆਉਂਦੇ ਨੇ, ਕਈ ਜਗ੍ਹਾ 'ਤੇ ਬਾਰਿਸ਼ ਆ ਜਾਂਦੀ ਹੈ, ਕਈ ਜਗ੍ਹਾ 'ਤੇ ਬੜੀ ਪਰੇਸ਼ਾਨੀ ਹੁੰਦੀ ਹੈ। ਤੇ ਮੰਨ ਲਓ ਸਫ਼ਰ ਕਰਦੇ ਕਰਦੇ ਤੁਸੀਂ ਕਾਰ 'ਚ ਬੈਠੇ ਜੇ, ਤੁਹਾਡੇ ਪੈਰ ਵੀ ਦਰਦ ਕਰਨ ਲੱਗ ਪੈਂਦੇ ਜਾਂ ਪੈਰ ਸੌਣ ਲੱਗ ਪੈਂਦੇ ਨੇ। ਤੁਸੀਂ ਇਹ ਥੋੜ੍ਹੀ ਸੋਚਦੇ ਕਿ ਆਪਾਂ ਵਾਪਿਸ ਚੱਲ ਜਾਣਾ। ਹੁਣ ਦਿੱਲੀ ਤੁਸੀਂ ਆਪਣੇ ਭੈਣ ਭਰਾ ਨੂੰ ਮਿਲਣ ਜਾ ਰਹੇ ਜੇ ਜਾਂ ਕੋਈ ਜ਼ਰੂਰੀ ਕੰਮ ਜਾ ਰਹੇ ਜਾਂ ਕੋਈ ਸ਼ਾਦੀ ਅਟੈਂਡ ਕਰ ਰਹੇ ਜੇ, ਤੇ ਤੁਹਾਡਾ ਮਨ ਹੈ ਕਿ ਅਸੀਂ ਉੱਥੇ ਜਾਣਾ ਹੈ ਔਰ ਤੁਸੀਂ ਉਹ ਸਫ਼ਰ ਜਿਹੜਾ ਉਹ ਪੂਰਾ ਕਰਦੇ ਜੇ। ਇਸੇ ਤਰ੍ਹਾਂ ਹੀ ਕਹਿੰਦੇ ਵੀ ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਸੋ ਸਫ਼ਰ ਜਿਹੜਾ ਧਿਆਨ ਤੇ ਬੈਠਣਾ, ਉਹ ਸਮਝ ਲਓ ਨਾਮ ਵਾਲੇ ਜਹਾਜ਼ ਤੇ ਤੁਸੀਂ ਬੈਠ ਗਏ ਜੇ, ਨਾਮ ਵਾਲੇ ਜਹਾਜ਼ ਤੇ ਤੁਸੀਂ ਸਵਾਰ ਹੋ ਗਏ ਜੇ। ਸੋ ਜਿਸ ਤਰ੍ਹਾਂ ਇਨਸਾਨ ਧਿਆਨ ਤੇ ਬੈਠਦਾ ਹੈ ਤੇ ਕੁਛ ਸੈਕਿੰਡ ਜਿਹੜੇ ਪਹਿਲੇ 10-15 ਮਿੰਟ ਹੁੰਦੇ ਨੇ, ਜਦੋਂ ਤੁਸੀਂ ਆਪਣੇ ਘਰ ਤੋਂ ਬਾਹਰ ਨਿਕਲਦੇ ਜੇ, ਤੁਹਾਨੂੰ ਬਾਹਰ ਨਿਕਲਦਿਆਂ ਹੀ ਕੁੱਤੇ ਜਿਹੜੇ ਡੋਗੀ, ਆਮ ਗਲੀਆਂ ਵਿੱਚ, ਸ਼ਹਿਰਾਂ 'ਚ ਬੜੇ ਕੁੱਤੇ ਨੇ, ਬਾਜ਼ਾਰਾਂ 'ਚ ਵੀ ਨੇ, ਕੁੱਤੇ ਪੈਂਦੇ ਨੇ, ਪਰ ਤੁਸੀਂ ਘਰ ਥੋੜ੍ਹੀ ਵਾਪਿਸ ਆ ਜਾਂਦੇ ਜੇ। ਤੁਸੀਂ ਆਪਣਾ ਮਨ ਪੱਕਾ ਕੀਤਾ, ਹੌਲੀ ਹੌਲੀ ਬਚਾਵ ਕਰਦੇ ਕਰਦੇ ਤੁਸੀਂ ਉਹ ਗਲੀ 'ਚੋਂ ਨਿਕਲ ਜਾਂਦੇ ਜੇ। ਥੋੜ੍ਹਾ ਹੋਰ ਅੱਗੇ ਜਾਂਦੇ ਜੇ, ਕਦੀ ਗੌਰ ਕਰਨਾ ਕਿ ਇੱਕ ਕੁੱਤਾ ਇੱਕ ਹੱਦ ਤੱਕ ਜਾਂਦਾ, ਫਿਰ ਉਹ ਵਾਪਿਸ ਆ ਜਾਂਦਾ। ਕੁੱਤਿਆਂ ਨੇ ਵੀ ਆਪਣੇ ਇਲਾਕੇ ਵੰਡੇ ਹੁੰਦੇ ਨੇ। ਜਦੋਂ ਉਹ ਇਲਾਕਾ ਤੁਸੀਂ ਪਾਰ ਕਰਦੇ ਜੇ, ਫਿਰ ਅਗਲੇ ਮੁਹੱਲੇ ਦਾ, ਅਗਲੀ ਗਲੀ ਦਾ, ਅਗਲੇ ਬਾਜ਼ਾਰ ਦਾ ਕੁੱਤਾ ਹੁੰਦਾ। ਔਰ ਕਈ ਵਾਰ ਤੁਸੀਂ ਦੇਖਦੇ ਜੇ ਕੁੱਤੇ ਬੜੇ ਭੌਂਕਦੇ ਨੇ, ਕਿਉਂਕਿ ਉਹ ਕਹਿੰਦੇ ਕਿ ਇਹ ਸਾਡਾ ਇਲਾਕਾ ਹੈ, ਤੂੰ ਸਾਡੇ ਇਲਾਕੇ ਵਿੱਚ ਨਾ। ਉਹ ਸਾਰੇ ਜਿਹੜੇ ਉਸ ਕੁੱਤੇ ਦੇ ਇਲਾਕੇ ਹੁੰਦੇ ਨੇ, ਉਹ ਦੂਜੇ ਕੁੱਤਿਆਂ ਨੂੰ ਭਜਾ ਦਿੰਦੇ ਨੇ। ਇਸ ਤਰ੍ਹਾਂ ਹੀ ਇਨਸਾਨਾਂ ਦੀ, ਦੇਸ਼ਾਂ ਦੇਸ਼ਾਂ ਦੀ ਲੜਾਈ ਵੀ ਆਪਣੀ ਹੱਦ ਨੂੰ ਲੈ ਕੇ, ਉਸੇ ਤਰ੍ਹਾਂ ਹੀ ਇਹ ਕੁੱਤਿਆਂ ਦੀ ਵੀ ਆਪਣੇ ਇੱਕ ਹੱਦ ਉਹਨਾਂ ਨੇ ਬਣਾ ਰੱਖੀ ਆ। ਪਰ ਇੱਕ ਕੁੱਤਾ ਆਪਣੀ ਹੱਦ ਤੱਕ ਹੀ ਪਿੱਛੇ ਜਾਂਦਾ, ਉਹ ਜ਼ਿਆਦਾ ਪਿੱਛਾ ਨਹੀਂ ਕਰਦਾ।
ਤੇ ਜਦੋਂ ਉਹ ਕ੍ਰੋਸ ਕਰ ਜਾਓ ਤੇ ਫਿਰ ਅੱਗੇ ਦੂਸਰਾ ਕੁੱਤਾ ਆਉਂਦਾ ਐ। ਤੇ ਇਹ ਸਿਰਫ ਸਟਾਰਟਿੰਗ 'ਚ ਗਲੀਆਂ ਮੁਹੱਲਿਆਂ ਦੀ ਗੱਲ ਐ ਜਾਂ ਆਪਣੀ ਕਲੋਨੀ ਦੀ ਗੱਲ ਐ। ਜਦੋਂ ਤੁਸੀਂ ਉੱਥੋਂ ਨਿਕਲ ਜਾਂਦੇ ਜੇ, ਹਾਈਵੇ ਤੇ ਪਹੁੰਚ ਜਾਂਦੇ ਜੇ, ਫਿਰ ਕੋਈ ਕੁੱਤਾ ਨਹੀਂ, ਕੋਈ ਕੁਛ ਨਹੀਂ। ਉੱਥੇ ਗੱਡੀ ਜਿਹੜੀ ਸਰਪਟ ਦੌੜਦੀ ਐ, ਬਿਲਕੁਲ ਫਾਸਟ ਦੌੜਦੀ ਐ। ਇਹ ਸਿਰਫ ਇੱਕ ਮਿਸਾਲ ਦਿੱਤੀ ਤੁਹਾਨੂੰ। ਇਸੇ ਤਰ੍ਹਾਂ ਹੀ ਅੰਦਰ ਐ, ਜਦੋਂ ਤੁਸੀਂ ਬੈਠਦੇ ਜੇ ਧਿਆਨ ਉੱਤੇ, ਸਟਾਰਟਿੰਗ 'ਚ ਕੀ ਹੁੰਦਾ ਐ ਕਿ ਕਾਮ ਵਾਲਾ ਕੁੱਤਾ, ਫਿਰ ਕ੍ਰੋਧ ਵਾਲਾ ਕੁੱਤਾ ਐ। ਪੰਜ ਵਿਕਾਰ ਨੇ, ਕਾਮ, ਕ੍ਰੋਧ, ਮੋਹ, ਲੋਭ, ਅਹੰਕਾਰ, ਵਿਸ਼ੇ ਵਿਕਾਰ, ਇਹ ਸਾਰੇ ਸਾਡਾ ਪਿੱਛਾ ਕਰਦੇ ਨੇ। ਪਰ ਜਿਸ ਤਰ੍ਹਾਂ ਹੀ ਤੁਸੀਂ ਧਿਆਨ 'ਚ ਬੈਠੇ, ਹਜੇ ਤੁਹਾਨੂੰ ਪਹਿਲਾ ਹੀ ਕੁੱਤਾ ਪਿਆ ਤੇ ਤੁਸੀਂ ਧਿਆਨ ਵਿੱਚੋਂ ਉੱਠ ਗਏ। ਪਰ ਇਸ ਤਰ੍ਹਾਂ ਨਹੀਂ ਕਰਨਾ। ਇਹ ਹਰ ਕੁੱਤੇ ਦੀ, ਹਰ ਵਿਕਾਰ ਦੀ ਇੱਕ ਹੱਦ ਹੈ। ਉਹਨਾਂ ਨੇ ਥੋੜ੍ਹੀ ਦੇਰ ਵਾਸਤੇ 2, 4, 5 ਮਿੰਟ, 7 ਮਿੰਟ, 10 ਮਿੰਟ ਹੀ ਤੁਹਾਡੇ ਮਗਰ ਆਣਾ। ਉਸ ਤੋਂ ਬਾਅਦ ਉਹਨਾਂ ਦੀ ਹੱਦ ਜਿਹੜੀ ਉਹ ਖਤਮ ਹੋ ਗਈ ਹੈ। ਤੁਸੀਂ ਨਿਸ਼ਚੇ ਕਰਕੇ ਬੈਠੇ ਜੇ, ਤੁਸੀਂ ਪ੍ਰਣ ਕਰਕੇ ਬੈਠੇ ਜੇ ਕਿ ਮੈਂ ਧਿਆਨ ਤੇ ਬੈਠਣਾ ਹੀ ਬੈਠਣਾ, ਅੱਜ ਪਰਮਾਤਮਾ ਦੇ ਦਰਸ਼ਨ ਕਰਨੇ ਹੀ ਕਰਨੇ, ਅੱਜ ਪਰਮਾਤਮਾ ਨਾਲ ਮਿਲਾਪ ਕਰਨਾ ਹੀ ਕਰਨਾ। ਸੋ ਜਦੋਂ ਤੁਸੀਂ ਪ੍ਰਣ ਕਰਕੇ ਬੈਠੇ ਜੇ, ਚਾਹੇ ਪੈਰ ਸੁੱਜਣ, ਚਾਹੇ ਕੁਛ ਹੋ ਜੇ, ਤੇ ਇਹ ਵੀ ਇੱਕ ਅੰਦਰ ਦੀ ਯਾਤਰਾ ਹੈ। ਇੱਕ ਸਾਨੂੰ ਬਾਹਰ ਚੀਜ਼ਾਂ ਦਿਖਦੀਆਂ ਜਿਹੜੀਆਂ ਨਜ਼ਰ ਆ ਰਹੀਆਂ, ਵਿਜ਼ੀਬਲ ਨੇ, ਇੱਕ ਅੰਦਰ ਚੀਜ਼ਾਂ ਹੈ ਜਿਹੜੀਆਂ ਇਨਵਿਜ਼ੀਬਲ ਨੇ, ਜਿਹੜੀ ਅੰਦਰ ਦੀ ਯਾਤਰਾ ਵਿੱਚ ਹੈਗੀਆਂ, ਜਿਹੜੇ ਵਿਸ਼ੇ ਵਿਕਾਰ ਨੇ, ਮਾਇਆ ਹੈ, ਕਾਲ ਦਾ ਪ੍ਰਭਾਵ ਹੈ। ਇਹ ਸਾਰੀਆਂ ਅਦ੍ਰਿਸ਼ਯ ਤਾਕਤਾਂ ਹੈ ਜਿਹੜੀਆਂ ਸਾਨੂੰ ਧਿਆਨ ਵਿੱਚ ਬੈਠਣ ਤੋਂ ਰੋਕਦੀਆਂ। ਤੇ ਜਦੋਂ ਤੁਸੀਂ 5 ਮਿੰਟ ਬੈਠੇ ਤੇ ਪਹਿਲਾ ਵਿਕਾਰ ਜਿਹੜਾ ਉਹ ਆਪਣੀ ਹੱਦ ਤੱਕ ਪਹੁੰਚਦਾ ਔਰ ਵਾਪਿਸ ਹੋ ਜਾਂਦਾ, ਆਪਣਾ ਜ਼ੋਰ ਲਗਾ ਕੇ ਵਾਪਿਸ ਹੋ ਜਾਂਦਾ, ਤੁਹਾਡਾ ਪ੍ਰਣ ਪੱਕਾ। ਫਿਰ ਇਸੇ ਤਰ੍ਹਾਂ ਹੀ ਦੂਸਰਾ ਵਿਕਾਰ ਕ੍ਰੋਧ ਵੀ ਆਉਂਦਾ, ਫਿਰ ਮੋਹ ਵੀ ਆਉਂਦਾ। ਇਹ ਸਾਰੇ ਵਿਕਾਰ, ਮਾਇਆ ਵੀ, ਕਲਯੁਗ ਵੀ, ਸਾਰੇ ਆਪਣਾ ਪ੍ਰਭਾਵ ਪਾਉਂਦੇ ਨੇ। ਪਰ ਤੁਸੀਂ ਸਤਿਗੁਰ ਨੂੰ ਯਾਦ ਕਰਕੇ, ਈਸ਼ਵਰ ਨੂੰ ਯਾਦ ਕਰਕੇ ਜਦੋਂ ਬੈਠੇ ਜੇ, ਆਪਣੀ ਚੌਂਕੜੀ ਜਿਹੜੀ ਉਹ ਪੱਕੀ ਰੱਖਣੀ, ਆਪਣਾ ਧਿਆਨ ਜਿਹੜਾ ਉਹ ਲਗਾਈ ਰੱਖਣਾ। ਫਿਰ ਤੁਸੀਂ ਇੱਕ ਚਮਤਕਾਰ ਦੇਖਦੇ ਜੇ, ਇੱਕ ਬੜਾ ਵੱਡਾ ਬਦਲਾਵ ਦੇਖਦੇ ਜੇ, ਬੜਾ ਵੱਡਾ ਪਰਿਵਰਤਨ ਦੇਖਦੇ ਜੇ। ਉਸ ਤੋਂ ਬਾਅਦ ਕੀ ਹੈ? ਆਨੰਦ। ਆਨੰਦ ਦੀ ਖੋਜ ਵਿੱਚ ਆਨੰਦ ਮਿਲਣਾ ਸ਼ੁਰੂ ਹੋ ਜਾਂਦਾ ਹੈ। ਧਿਆਨ ਦੀ ਖੋਜ ਵਿੱਚ ਧਿਆਨ ਲੱਗਣਾ ਸ਼ੁਰੂ ਹੋ ਜਾਂਦਾ ਹੈ। ਧਿਆਨ ਦੀ ਖੋਜ ਵਿੱਚ ਧਿਆਨ ਮਿਲਣਾ ਸ਼ੁਰੂ ਹੋ ਜਾਂਦਾ ਹੈ। ਪਰਮਾਤਮਾ ਦੇ ਦਰਸ਼ਨ ਦੀ ਖੋਜ ਵਿੱਚ ਪਰਮਾਤਮਾ ਜਿਹੜਾ ਉਹ ਮਿਲਣਾ ਸ਼ੁਰੂ ਹੋ ਜਾਂਦਾ ਹੈ। ਪਰਮਾਤਮਾ ਤੁਹਾਡੇ ਤੋਂ ਅਲੱਗ ਨਹੀਂ ਹੈ, ਪਰਮਾਤਮਾ ਵਿੱਚ ਹੀ ਹੈ, ਸਿਰਫ ਧਿਆਨ ਲਗਾਉਣ ਦੀ ਜ਼ਰੂਰਤ ਹੈ, ਸਮਝਣ ਦੀ ਜ਼ਰੂਰਤ ਹੈ। ਔਰ ਤੁਸੀਂ ਨਾਮ ਵਾਲੇ ਜਹਾਜ਼ 'ਚ ਬੈਠੇ, ਤੁਸੀਂ ਨਾਮ ਵਾਲੇ ਜਹਾਜ਼ ਤੋਂ ਉਤਰੇ ਨਹੀਂ।
ਉਹ ਚਾਹੇ ਕਿਤਨੇ ਵੀ ਵਿਕਾਰ ਨੇ, ਕਾਮ, ਕ੍ਰੋਧ, ਮੋਹ, ਲੋਭ, ਅਹੰਕਾਰ, ਕਾਲ, ਮਾਇਆ, ਕਿਤਨਾ ਵੀ ਪ੍ਰਭਾਵ ਹੋਵੇ, ਤੁਸੀਂ ਆਪਣੇ ਆਰਾਮ ਦੇ ਨਾਲ, ਆਪਣੇ ਪ੍ਰਣ ਦੇ ਨਾਲ, ਆਪਣੇ ਸੰਕਲਪ ਦੇ ਨਾਲ ਤੁਸੀਂ ਬੈਠੇ ਰਹਿਣਾ ਔਰ ਨਾਮ ਜਪ ਜਿਹੜਾ ਉਹ ਕਰਦੇ ਰਹਿਣਾ। ਔਰ ਧੀਰੇ ਧੀਰੇ, ਧੀਰੇ ਧੀਰੇ, ਧੀਰੇ ਧੀਰੇ ਉਹ ਸਾਰੀਆਂ ਚੀਜ਼ਾਂ ਪਿੱਛੇ ਹਟਣੀਆਂ ਸ਼ੁਰੂ ਹੋ ਜਾਣਗੀਆਂ। ਹੁਣ ਇਨਸਾਨ ਕੀ ਕਰਦਾ ਹੈ? ਉਹ ਹਾਈਵੇ ਤੱਕ ਪਹੁੰਚਦਾ ਨਹੀਂ ਹੈ, ਉਹ ਪਹਿਲਾਂ ਹੀ ਚੌਂਕੜੀ ਤੋਂ ਉੱਠ ਜਾਂਦਾ, ਪਹਿਲਾਂ ਹੀ ਧਿਆਨ ਜਿਹੜਾ ਉਹ ਤੋੜ ਦਿੰਦਾ। ਇਸ ਕਰਕੇ ਉਹ ਧਿਆਨ ਦੀ ਜਿਹੜੀ ਅਗਲੀ ਅਵਸਥਾ, ਉੱਥੋਂ ਤੱਕ ਪਹੁੰਚ ਹੀ ਨਹੀਂ ਪਾਉਂਦਾ। ਸਿਰਫ ਪਹਿਲੇ 5, 10, 15 ਮਿੰਟ ਵਿੱਚ ਹੀ ਉਹ ਹਾਰ ਮੰਨ ਕੇ ਉੱਠ ਜਾਂਦਾ ਕਿ ਮੇਰਾ ਧਿਆਨ ਨਹੀਂ ਲੱਗ ਰਿਹਾ। ਉਸ ਟਾਈਮ ਜਿਤਨੀਆਂ ਨੈਗੇਟਿਵ ਐਨਰਜੀਜ਼ ਨੇ, ਜਿਹੜੀ ਮਾਇਆ ਹੈ, ਕਲਯੁੱਗ ਦਾ ਪ੍ਰਭਾਵ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਰੋਕਦੀਆਂ। ਉਹਨਾਂ ਐਨਰਜੀਜ਼ ਦੀ ਡਿਊਟੀ ਹੈ ਤੁਹਾਨੂੰ ਰੋਕਣਾ। ਉਹ ਆਪਣਾ ਕੰਮ ਕਰ ਰਹੀਆਂ, ਤੁਸੀਂ ਆਪਣਾ ਕੰਮ ਕਰੋ। ਉਹਨਾਂ ਦਾ ਕੰਮ ਹੈ ਤੁਹਾਡੀ ਚੈਕਿੰਗ ਕਰਨਾ, ਉਹਨਾਂ ਦਾ ਕੰਮ ਹੈ ਤੁਹਾਡਾ ਵਿਦਰੋਹ ਕਰਨਾ, ਉਹਨਾਂ ਦਾ ਕੰਮ ਹੈ ਤੁਹਾਨੂੰ ਰੋਕਣਾ। ਦੀਆ ਜਲਦਾ ਹੈ, ਅੰਧੇਰੀਆਂ ਆਉਂਦੀਆਂ ਕਿ ਦੀਏ ਨੂੰ ਬੁਝਾਉਣਾ, ਪਰ ਕੁਛ ਐਸੇ ਵੀ ਦੀਏ ਹੁੰਦੇ ਨੇ ਜਿਨ੍ਹਾਂ ਨੂੰ ਅੰਧੇਰੀਆਂ, ਤੂਫਾਨ ਬੁਝਾ ਨਹੀਂ ਪਾਉਂਦੇ। ਉਹ ਤੁਹਾਡੇ ਸੰਕਲਪ ਦੇ ਦੀਵੇ ਨੇ, ਉਹ ਤੁਹਾਡੇ ਇਰਾਦੇ ਦੇ ਦੀਵੇ ਨੇ। ਜਦੋਂ ਤੁਹਾਡਾ ਇਰਾਦਾ ਪੱਕਾ, ਜਦੋਂ ਤੁਹਾਡਾ ਸੰਕਲਪ ਪੱਕਾ, ਜਦੋਂ ਤੁਹਾਡਾ ਨਿਸ਼ਚੇ ਪੱਕਾ, ਤੁਸੀਂ ਨਿਸ਼ਚੇ ਪੱਕਾ ਰੱਖੋ, ਕੁਛ ਇਹ ਜਿਹੜੇ ਵਿਕਾਰ ਨੇ ਤੁਹਾਡਾ ਕੁਛ ਨਹੀਂ ਵਿਗਾੜ ਪਾਣਗੇ। ਫਿਰ ਧੀਰੇ ਧੀਰੇ ਤੁਸੀਂ ਦੇਖੋਗੇ ਧਿਆਨ ਜਿਹੜਾ ਉਹ ਲੱਗਣਾ ਸ਼ੁਰੂ ਹੋ ਗਿਆ। ਹੁਣ ਇੱਕ ਵਾਰੀ ਇੱਕ ਸੰਤ ਕੋਲੋਂ ਪੁੱਛਿਆ, ਉਹਨਾਂ ਦੇ ਮੁਰੀਦ ਨੇ, ਭਗਤ ਨੇ, ਕਹਿੰਦਾ, "ਮਹਾਰਾਜ, ਕੀ ਕੀਤਾ ਜਾਏ?" ਉਹ ਕਹਿੰਦਾ, ਜਦੋਂ ਤੁਸੀਂ ਭੀੜ ਵਿੱਚ ਜਾਣਾ ਨਾ, ਜਿੱਥੇ ਬਹੁਤ ਦੁਨੀਆ, ਬਹੁਤ ਰਸ਼ ਹੈ, ਸਮਾਜ ਵਿੱਚ ਜਦੋਂ ਵਿਚਰੇ, ਜਦੋਂ ਸਾਰੇ ਜਾਣੇ ਨੇ, ਤੇ ਆਪਣੇ ਮਨ ਦਾ ਭਾਵ ਐ ਰੱਖਣਾ ਹੈ ਕਿ ਮੈਂ ਅਕੇਲਾ। ਇਹ ਨਹੀਂ ਸਮਝਣਾ ਮੈਂ ਭੀੜ ਵਿੱਚ ਹਾਂ, ਇਹ ਸਮਝਣਾ ਕਿ ਮੈਂ ਇਕੱਲਾ ਹੀ ਬੈਠਾ। ਤੇ ਜੋ ਵੀ ਕਰਨਾ, ਮਾਲਿਕ ਦੀ ਸੇਵਾ, ਅੱਛਾ ਕਰਮ, ਸਤ ਕਰਮ, ਝੱਕਣਾ ਨਹੀਂ। ਕਈ ਵਾਰ ਕੋਈ ਇਨਸਾਨ ਝੱਕ ਜਾਂਦਾ ਕਿ ਸਮਾਜ ਕੀ ਕਹੇਗਾ, ਦੁਨੀਆ ਕੀ ਕਹੇਗੀ। ਸੋ ਕੋਈ ਵੀ ਕਰਮ ਕਰਨਾ, ਆਪਣਾ ਬੇਝਿਜਕ ਹੋ ਕੇ ਕਰਨਾ, ਕੋਈ ਵੀ ਸੇਵਾ ਕਰਨੀ ਹੈ, ਬਿਨਾਂ ਕਿਸੇ ਸੰਕੋਚ ਤੋਂ ਕਰਨੀ ਹੈ। ਕਹਿੰਦੇ ਜਦੋਂ ਤੁਸੀਂ ਭੀੜ ਵਿੱਚ ਗਏ ਤੇ ਉਦੋਂ ਇਸ ਤਰ੍ਹਾਂ ਵਿਵਹਾਰ ਕਰਨਾ ਕਿ ਜਿਸ ਤਰ੍ਹਾਂ ਤੁਸੀਂ ਅਕੇਲੇ ਜੇ, ਕੋਈ ਨਜ਼ਰ ਹੀ ਨਹੀਂ ਆ ਰਿਹਾ ਤੁਹਾਨੂੰ।
ਕੋਸ਼ਿਸ਼ ਕਰੋ, ਸੰਕਲਪ ਲਵੋ ਇਸ ਤਰ੍ਹਾਂ। ਤੇ ਕਹਿੰਦੇ ਜਦੋਂ ਤੁਸੀਂ ਇਕੱਲੇ ਜੇ ਤੇ ਜਦੋਂ ਤੁਸੀਂ ਰੂਮ ਵਿੱਚ ਇਕੱਲੇ ਜੇ, ਤੇ ਉਦੋਂ ਆਪਣੇ ਆਪ ਨੂੰ ਅਕੇਲਾ ਨਹੀਂ ਸਮਝਣਾ। ਉਦੋਂ ਇਹ ਸਮਝਣਾ ਕਿ ਪਰਮਾਤਮਾ ਮੇਰੇ ਨਾਲ ਹੈ, ਰਾਮ ਮੇਰੇ ਨਾਲ ਹੈ, ਉਹ ਹਰੀ ਮੇਰੇ ਨਾਲ ਹੈ, ਉਹ ਈਸ਼ਵਰ ਮੇਰੇ ਨਾਲ ਹੈ, ਉਹ ਮੈਨੂੰ ਦੇਖ ਰਿਹਾ, ਜੋ ਵੀ ਮੈਂ ਕਰਮ ਕਰ ਰਿਹਾ, ਉਹ ਮੇਰੇ ਨਾਲ ਹੀ ਬੈਠਾ। ਤੇ ਫਿਰ ਧੀਰੇ ਧੀਰੇ ਤੁਹਾਡੇ ਮਨ ਦੇ ਜਿਹੜੇ ਭਾਵ ਉਹ ਚੇਂਜ ਹੋਣ ਲੱਗ ਪੈਣਗੇ। ਕਿਉਂਕਿ ਕਈ ਵਾਰ ਇਨਸਾਨ ਜਦੋਂ ਧਿਆਨ ਵੀ ਲਗਾਉਂਦਾ ਨਾ, ਉਹ ਸੋਚਦਾ ਕਿ ਪਰਮਾਤਮਾ ਜਿਹੜਾ ਉਹ ਬੜਾ ਹੀ ਦੂਰ ਬੈਠਾ। ਹੁਣ ਮਹਾਦੇਵ ਜੀ ਦਾ ਨਾਮ ਕੈਲਾਸ਼ੀ ਵੀ ਕਹਿ ਦਿੰਦੇ, ਕੈਲਾਸ਼ੀ ਕਾਸ਼ੀ ਕੇ ਵਾਸੀ। ਉਹ ਸੋਚਦਾ ਵੀ ਕੈਲਾਸ਼ ਤੇ ਬੜੀ ਦੂਰ ਹੈ, ਆਪਾਂ ਤਾਂ ਇੱਥੇ ਮੈਦਾਨੀ ਇਲਾਕਿਆਂ 'ਚ ਬੈਠੇ ਹਾਂ। ਕਈ ਵਾਰ ਇਨਸਾਨ ਸੋਚਦਾ ਕਿ ਪਰਮਾਤਮਾ ਉੱਪਰ ਪਤਾ ਨਹੀਂ ਕਿੱਥੇ ਸਵਰਗਾਂ 'ਚ ਬੈਠਾ ਹੈ। ਕਈ ਵਾਰ ਇਨਸਾਨ ਸੋਚਦਾ ਕਿ ਉੱਪਰ ਸੱਚਖੰਡ ਹੈ। ਸੱਚਖੰਡ ਤੁਹਾਡਾ ਆਪਣਾ ਮਨ ਹੀ ਹੈ। ਜਦੋਂ ਮਨ ਵਿੱਚੋਂ ਝੂਠ ਨਿਕਲ ਗਿਆ, ਜਦੋਂ ਮਨ ਵਿੱਚੋਂ ਵਿਕਾਰ ਨਿਕਲ ਗਏ, ਜਦੋਂ ਮਨ ਵਿੱਚੋਂ ਮੈਲ ਨਿਕਲ ਗਈ, ਜਦੋਂ ਤੁਹਾਡਾ ਮਨ ਸਾਫ਼ ਹੋ ਗਿਆ, ਨਿਰਮਲ ਹੋ ਗਿਆ, ਪਾਕ ਹੋ ਗਿਆ, ਪਵਿੱਤਰ ਹੋ ਗਿਆ, ਉਦੋਂ ਤੁਹਾਡਾ ਆਪਣਾ ਮਨ ਹੀ ਸੱਚਖੰਡ ਬਣ ਜਾਂਦਾ ਹੈ। ਉਦੋਂ ਅੰਦਰ ਹੀ ਪਰਮਾਤਮਾ ਦੀ ਜੋਤ ਜਗ ਜਾਂਦੀ ਹੈ। ਜੋਤ ਤੇ ਜਲ ਰਹੀ ਹੈ। ਕਹਿੰਦੇ, ਹਰੀ ਮੰਦਰ ਹਰ ਸਾਜਿਆ, ਸੰਤ ਭਗਤ ਗੁਣ ਗਾਵੇ ਰਾਮ। ਹਰੀ ਦਾ ਮੰਦਰ ਤੁਹਾਡਾ ਆਪਣਾ ਸਰੀਰ ਹੈ, ਹਰੀ ਨੇ ਸਾਜਿਆ, ਹਰੀ ਨੇ ਹਰੀ ਦਾ ਮੰਦਰ ਬਣਾਇਆ, ਤੁਹਾਡਾ ਆਪਣਾ ਸਰੀਰ। ਤੇ ਸਿਰਫ ਵਿਸ਼ੇ ਵਿਕਾਰਾਂ ਤੋਂ ਬਚਣਾ। ਕਹਿੰਦੇ ਨਾ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਵਿਖੇ ਬਿਖ ਖਾਈ। ਕਿ ਵਿਸ਼ੇ ਵਿਕਾਰਾਂ ਦੇ ਮਗਰ ਪਏ ਆਂ, ਅੰਮ੍ਰਿਤ ਨੂੰ ਛੱਡ ਕੇ ਤੇ ਔਗਣਾਂ ਦੇ ਨਾਲ ਭਰੇ ਪਏ ਆਂ। ਸੋ ਔਗਣਾਂ ਨੂੰ ਤਿਆਗਣਾ, ਰਾਮ ਦੇ ਗੁਣਾਂ ਨੂੰ, ਹਰੀ ਦੇ ਗੁਣਾਂ ਨੂੰ ਅਪਣਾਣਾ, ਉਸ ਸਤਿਗੁਰ ਦੇ ਗੁਣਾਂ ਨੂੰ ਅਪਣਾਣਾ ਔਰ ਪਾਕ ਪਵਿੱਤਰ ਬਣਨਾ। ਜਦੋਂ ਤੁਹਾਡਾ ਮਨ ਪਾਕ ਪਵਿੱਤਰ ਹੋ ਗਿਆ, ਜਦੋਂ ਤੁਹਾਡਾ ਮਨ ਸੁੱਚਾ ਹੋ ਗਿਆ, ਸੱਚਾ ਹੋ ਗਿਆ, ਤੇ ਕਹਿੰਦੇ ਵੀ ਸਾਚ ਬਰਾਬਰ ਤਪ ਨਹੀਂ, ਝੂਠ ਬਰਾਬਰ ਪਾਪ। ਸੱਚ ਤੋਂ ਵੱਡੀ ਤਪੱਸਿਆ ਕੋਈ ਨਹੀਂ ਤੇ ਝੂਠ ਤੋਂ ਵਰਗਾ ਵੱਡਾ ਪਾਪ ਕੋਈ ਨਹੀਂ। ਇਨਸਾਨ ਝੂਠ ਬੋਲਣ ਲੱਗੇ ਨਹੀਂ ਸੋਚਦਾ, ਉਹ ਸੋਚਦਾ ਮੈਨੂੰ ਕਿਹੜਾ ਕੋਈ ਦੇਖ ਰਿਹਾ। ਸੋ ਉੱਥੇ ਹੀ ਸੰਤਾਂ ਨੇ ਕਿਹਾ ਕਿ ਜਦੋਂ ਤੂੰ ਭੀੜ ਵਿੱਚ ਹੋਏਗਾ ਤੇ ਉਦੋਂ ਸੋਚਣਾ ਮੈਂ ਅਕੇਲਾ, ਹੁਣ ਭੀੜ 'ਚ ਤੇ ਸਾਰੇ ਵੇਖ ਰਹੇ ਆ ਨਾ, ਤੁਸੀਂ ਕੀ ਕਹਿ ਰਹੇ ਜੇ, ਕੀ ਬੋਲ ਰਹੇ ਜੇ, ਕੀ ਕਰ ਰਹੇ ਜੇ। ਤੇ ਜਦੋਂ ਇਨਸਾਨ ਅਕੇਲਾ, ਉਹ ਸੋਚਦਾ ਕਿ ਮੈਂ ਜੋ ਮਰਜ਼ੀ ਕਰਾਂ, ਮੈਨੂੰ ਕਿਹੜਾ ਕੋਈ ਦੇਖ ਰਿਹਾ। ਤੇ ਉੱਥੇ ਸੰਤਾਂ ਨੇ ਕਿਹਾ ਵੀ ਜਦੋਂ ਤੂੰ ਭੀੜ 'ਚ ਆਂ ਤੇ ਇਸ ਤਰ੍ਹਾਂ ਰਿਐਕਟ ਕਰਨਾ ਕਿ ਮੈਂ ਅਕੇਲਾ, ਤੇ ਜਦੋਂ ਤੂੰ ਇਕੱਲਾ ਤੇ ਉਦੋਂ ਐਂ ਮਨ 'ਚ ਭਾਵ ਪੱਕੇ ਲੈਣੇ। ਔਰ ਸੱਚ ਵੀ ਹੈ, ਇਹ ਗੱਲ ਸੱਤੇ ਵੀ ਹੈ ਕਿ ਪਰਮਾਤਮਾ ਵੇਖ ਰਿਹਾ, ਉਹ ਤੇ ਹਾਜ਼ਰ ਨਾਜ਼ਰ ਹੈ, ਹਰ ਜਗ੍ਹਾ ਤੇ ਹੈ, ਪੱਤੇ ਪੱਤੇ 'ਚ, ਹਰ ਕਣ ਵਿੱਚ ਪਰਮਾਤਮਾ ਜਿਹੜਾ ਉਹ ਵਸਿਆ ਪਿਆ। ਕਿੱਥੇ ਜਾਓਗੇ ਜਿੱਥੇ ਉਹਦੀ ਪਹੁੰਚ ਨਹੀਂ? ਇੱਕ ਵਾਰੀ ਇੱਕ ਬਾਲਕ ਬੱਚਾ ਸੀ, ਉਹਨੇ ਪੁੱਛ ਲਿਆ ਮਹਾਰਾਜ ਜੀ ਕੋਲੋਂ, ਸੰਤਾਂ ਕੋਲੋਂ ਕਿ ਪਰਮਾਤਮਾ ਤੁਸੀਂ ਕਹਿੰਦੇ ਹਰ ਜਗ੍ਹਾ, ਉਹਦੀ ਪਹੁੰਚ ਕਿੱਥੋਂ ਤੱਕ ਹੈ ਜਾਂ ਉਹ ਕਿੱਥੇ ਨਹੀਂ ਹੈ? ਉਹ ਕਹਿੰਦੇ, ਉੱਪਰ ਆਸਮਾਨ ਵੱਲ ਵੇਖ ਔਰ ਚੱਲਣਾ ਸ਼ੁਰੂ ਕਰ ਦੇ। ਚੱਲੀ ਜਾ, ਚੱਲੀ ਜਾ, ਸਾਰੀ ਦੁਨੀਆ ਘੁੰਮ ਲੈ, ਸਾਰੇ ਦੇਸ਼ ਘੁੰਮ ਲੈ, ਜਿੱਥੇ ਉੱਪਰ ਆਸਮਾਨ ਨਜ਼ਰ ਆਣਾ ਤੈਨੂੰ ਬੰਦ ਹੋ ਜਾਏਗਾ, ਉੱਥੇ ਸਮਝ ਲਈਂ ਇੱਥੇ ਪਰਮਾਤਮਾ ਦੀ ਹੱਦ ਜਿਹੜੀ ਉਹ ਖਤਮ ਹੋ ਗਈ ਹੈ। ਤੇ ਆਕਾਸ਼ ਤੇ ਬੇਅੰਤ ਹੈ, ਉਹ ਤੇ ਕਦੀ ਮੁੱਕਣਾ ਹੀ ਨਹੀਂ। ਹੁਣ ਸਾਇੰਟਿਸਟ ਕਿੰਨੀ ਖੋਜ ਕਰ ਰਹੇ ਨੇ, ਕਿੰਨੇ ਗ੍ਰਹਿਵਾਂ ਦੀ, ਕਿਤੇ ਕੋਈ ਮੰਗਲ ਗ੍ਰਹਿ ਤੇ ਜਾ ਰਿਹਾ, ਕੋਈ ਚੰਦਰਯਾਨ ਜਾ ਰਿਹਾ। ਉਹ ਜਿਹੜੇ ਨੌ ਗ੍ਰਹਿ ਵਾ, ਉਹਨਾਂ ਦੀ ਖੋਜ ਨਹੀਂ ਮੁੱਕੀ। ਤੇ ਗੁਰੂ ਨਾਨਕ ਸਾਹਿਬ ਨੇ ਬਾਣੀ ਵਿੱਚ ਲਿਖਿਆ ਵੀ ਲੱਖਾਂ ਆਕਾਸ਼, ਲੱਖਾਂ ਪਤਾਲ। ਕਿ ਆਪਾਂ ਇੱਕ ਪਤਾਲ ਦੀ ਗੱਲ ਕਰ ਰਹੇ ਹਾਂ, ਇੱਕ ਆਕਾਸ਼ ਦੀ ਗੱਲ ਕਰ ਰਹੇ ਹਾਂ, ਇਹ ਨੌ ਗ੍ਰਹਿਵਾਂ ਦੀ ਗੱਲ ਕਰ ਰਹੇ ਹਾਂ। ਤੇ ਬਾਣੀ 'ਚ ਤੇ ਮਹਾਰਾਜ ਕਹਿੰਦੇ ਵੀ ਲੱਖਾਂ ਆਕਾਸ਼, ਲੱਖਾਂ ਪਤਾਲ। ਜਿਹੜੇ ਇੱਕ ਪਤਾਲ ਦੀ ਗੱਲ ਕਰ ਰਹੇ ਹਾਂ ਤੇ ਉੱਥੇ ਇੱਦਾਂ ਦੇ ਲੱਖਾਂ ਹੀ ਪਤਾਲ ਨੇ। ਆਪਾਂ ਇੱਕ ਆਕਾਸ਼ ਦੀ ਗੱਲ ਕਰ ਰਹੇ ਹਾਂ, ਇੱਦਾਂ ਦੇ ਲੱਖਾਂ ਹੀ ਆਕਾਸ਼ ਨੇ। ਕਿੱਥੋਂ ਤੱਕ ਭੱਜੋਗੇ? ਇਨਸਾਨ ਭੱਜ ਹੀ ਨਹੀਂ ਸਕਦਾ, ਇਨਸਾਨ ਦੀ ਸੋਚ ਜਾ ਹੀ ਨਹੀਂ ਸਕਦੀ। ਆਪਾਂ ਸਿਰਫ ਅਹੰਕਾਰ ਕਰਦੇ ਹਾਂ ਕਿ ਮੈਂ ਵਾਂ। ਜਦੋਂ ਤੁਸੀਂ ਨਹੀਂ ਵੀ ਸੀ, ਉਦੋਂ ਵੀ ਸੰਸਾਰ ਚੱਲ ਰਿਹਾ ਸੀ। ਜਦੋਂ ਤੁਸੀਂ ਨਹੀਂ ਹੋਵੋਗੇ, ਉਦੋਂ ਵੀ ਸੰਸਾਰ ਚੱਲੇਗਾ, ਸੰਸਾਰ ਨੂੰ ਕੋਈ ਫਰਕ ਨਹੀਂ ਪਏਗਾ। ਇਹ ਦੁਨੀਆ ਇੱਦਾਂ ਹੀ ਚੱਲਦੀ ਰਹਿਣੀ ਹੈ। ਇਨਸਾਨ ਸਿਰਫ ਅਹੰਕਾਰ ਲੈ ਕੇ ਚੱਲਦਾ ਹੈ ਕਿ ਮੈਂ ਇਹ ਕਰਤਾ, ਮੈਂ ਉਹ ਕਰਤਾ। ਹੁਣ ਲੱਖਾਂ ਆਕਾਸ਼, ਲੱਖਾਂ ਪਤਾਲ, ਕਿੱਥੇ ਤੁਸੀਂ ਸ਼ੋਭਾ ਚਾਹੁੰਦੇ ਜੇ, ਕਿੱਥੇ ਤੁਸੀਂ ਮਸ਼ਹੂਰ ਹੋਣਾ ਚਾਹੁੰਦੇ ਜੇ, ਕਿੱਥੇ ਤੁਸੀਂ ਜਸ਼ ਚਾਹੁੰਦੇ ਜੇ? ਕਿਹੜੀ ਸ੍ਰਿਸ਼ਟੀ ਦੀ ਗੱਲ ਕਰ ਰਹੇ ਜੇ, ਕਿਹੜੀ ਜ਼ਮੀਨ ਦੀ ਗੱਲ ਕਰ ਰਹੇ ਜੇ ਕਿ ਇਹ ਜ਼ਮੀਨ ਲੈ ਲਈ? ਪੂਰੇ ਬ੍ਰਹਮੰਡ ਵਿੱਚ ਇਹ ਜ਼ਮੀਨਾਂ, ਇਹ ਘਰ-ਬਾਰ ਕਣ ਮਾਤਰ ਵੀ ਨਹੀਂ ਹੈ। ਇੱਕ ਕਣ, ਇੱਕ ਬਿੰਦੂ ਜਿਹੜਾ ਹੁੰਦਾ ਨਾ, ਉਹਦੇ ਮਾਤਰ ਵੀ ਨਹੀਂ ਹੈਗੀਆਂ। ਤੇ ਤੁਸੀਂ ਕਿਸ ਗੱਲ ਦਾ ਅਹੰਕਾਰ ਕਰ ਲੋਗੇ ਕਿ ਮੈਂ ਇਹ ਮਕਾਨ ਲੈ ਲਿਆ, ਮੈਂ ਇਹ ਚੀਜ਼ ਬਣਾ ਲਈ? ਇਹ ਸਭ ਚੀਜ਼ਾਂ ਖੋਹੀਆਂ ਜਾਣੀਆਂ। ਜਦੋਂ ਸੰਸਾਰ ਛੱਡ ਕੇ ਜਾਣਾ ਤੇ ਇਹ ਕੋਈ ਵੀ ਚੀਜ਼ ਜਿਹੜੀ ਉਹ ਨਾਲ ਨਹੀਂ ਜਾਣੀ।
ਤੇ ਜਿਹਨੇ ਇਤਨਾ ਪ੍ਰਬੰਧ ਕਰ ਰੱਖਿਆ, 84 ਲੱਖ ਜੀਵਾਂ ਨੂੰ ਉਹ ਰਿਜ਼ਕ ਦੇ ਰਿਹਾ, 84 ਲੱਖ ਜੂਨਾਂ ਨੂੰ ਉਹ ਰੋਟੀ ਦੇ ਰਿਹਾ, ਜਿਹੜਾ ਪੱਥਰ 'ਚ ਜੀਵ ਬੈਠਾ ਆ ਉਹਨੂੰ ਵੀ ਰਿਜ਼ਕ ਪਹੁੰਚ ਰਿਹਾ, ਜਿਹੜੇ ਹਵਾ 'ਚ ਜੀਵ ਉੱਡ ਰਹੇ ਨੇ ਉਹਨਾਂ ਨੂੰ ਵੀ ਰਿਜ਼ਕ ਪਹੁੰਚ ਰਿਹਾ, ਜਿਹੜਾ ਪਤਾਲ 'ਚ ਨੇ, ਕਿਤੇ ਵੀ ਹੈ, ਪਾਣੀ ਵਿੱਚ ਨੇ, ਦਰਖਤਾਂ ਵਿੱਚ ਨੇ, ਕਿਤੇ ਵੀ ਨੇ, ਔਰ ਹਰ ਜੀਵ ਦੇ ਰਿਜ਼ਕ ਦਾ ਉਹਨੇ ਪ੍ਰਬੰਧ ਕਰ ਰੱਖਿਆ। ਤੇ ਤੂੰ ਤੇ ਆਪਣੇ ਹੀ ਪਰਿਵਾਰ ਦਾ ਰਿਜ਼ਕ ਚਲਾ ਕੇ, ਆਪਣੇ ਹੀ ਪਰਿਵਾਰ ਨੂੰ ਰੋਟੀ ਦੇ ਕੇ, ਆਪਣੇ ਹੀ ਬੱਚਿਆਂ ਨੂੰ ਮਿਹਨਤ ਕਰਕੇ ਖਾਣਾ ਲਿਆ ਕੇ ਅਗਰ ਤੂੰ ਦਿੰਨਾ, ਤੇ ਉਹ ਵੀ ਆਪਣੇ ਪਰਿਵਾਰ ਨੂੰ ਤੂੰ ਤਾਅਨਾ ਮਾਰ ਦਿੰਨਾ ਕਿ ਮੇਰੇ ਕਰਕੇ ਤੁਸੀਂ ਹੋ। ਆਪਣੇ ਹੀ ਘਰਾਂ 'ਚ ਕਲੇਸ਼ ਨਹੀਂ ਮੁੱਕਦੇ ਕਿ ਮੈਂ ਸਭ ਕੁਝ ਕਰ ਰਿਹਾ। ਤੇ ਜਿਹੜਾ ਉਸ 84 ਲੱਖ ਜੀਵਾਂ ਨੂੰ ਦੇ ਰਿਹਾ, ਇੱਕ ਦੇਸ਼ ਦੀ ਕਿੰਨੀ ਆਬਾਦੀ ਹੈ, ਪੂਰੀ ਪ੍ਰਿਥਵੀ ਦੀ ਕਿੰਨੀ ਆਬਾਦੀ ਹੋਏਗੀ, ਔਰ ਉਹ ਆਬਾਦੀ ਸਿਰਫ ਇਨਸਾਨਾਂ ਦੀ ਹੈ। ਤੇ ਜਿਹੜੇ 84 ਲੱਖ ਜੀਵ ਨੇ, ਕਈ ਤਰ੍ਹਾਂ ਦੇ ਜੀਵ ਜੰਤੂ ਨੇ, ਪਾਣੀ ਵਾਲੇ, ਪੱਤਿਆਂ ਤੇ, ਲੱਕੜਾਂ ਤੇ, ਪੇੜਾਂ ਤੇ, ਜ਼ਮੀਨ ਵਿੱਚ ਰੇਂਗਣ ਵਾਲੇ, ਕੋਈ ਖੁੱਡਾਂ 'ਚ ਬੈਠੇ ਨੇ। ਸੋ ਉਹਨਾਂ ਦਾ ਅੰਤ ਹੀ ਕੋਈ ਨਹੀਂ, ਅਸੀਂ ਗਿਣਤੀ ਨਹੀਂ ਕਰ ਸਕਦੇ। ਪ੍ਰਿਥਵੀ ਦੀ ਆਬਾਦੀ ਤੇ ਆਪਾਂ ਗਿਣ ਸਕਦੇ ਹਾਂ ਕਿ ਇੰਨੇ ਦੇਸ਼ ਨੇ, ਇਹਨਾਂ ਦੀ ਇੰਨੀ ਆਬਾਦੀ ਹੈ ਹਰ ਦੇਸ਼ ਦੀ, ਪਰ ਜਿਹੜੇ 84 ਲੱਖ ਜੀਵ ਨੇ, ਅਸੀਂ ਉਹਨਾਂ ਦੀ ਆਬਾਦੀ ਤੇ ਗਿਣ ਹੀ ਨਹੀਂ ਸਕਦੇ। ਸੋ ਕਹਿਣ ਦਾ ਭਾਵ ਵੀ ਉਹਨੇ ਹਰ ਚੀਜ਼ ਨੂੰ ਰਿਜ਼ਕ ਦੇਣਾ, ਅਸੀਂ ਤੇ ਆਪਣੇ ਪਰਿਵਾਰ ਨੂੰ ਨਹੀਂ ਪਾਲ ਸਕਦੇ, ਉਹ ਵੀ ਅਸੀਂ ਖੈਰਾਂ ਮੰਗਦੇ ਹਾਂ, ਰਹਿਮਤਾਂ ਮੰਗਦੇ ਹਾਂ, ਮਿਹਰਾਂ ਮੰਗਦੇ ਹਾਂ। ਤੇ ਮੰਗਣੀਆਂ ਤੇ ਚਲੋ ਮਾਲਕ ਕੋਲੋਂ ਹੀ ਆ, ਪਰ ਉਸ ਗੱਲ ਦਾ ਵੀ ਮਿਹਨਤ ਕਰਕੇ, ਰਹਿਮਤ ਮੰਗ ਕੇ, ਮਿਹਰ ਮੰਗ ਕੇ ਆਪਾਂ ਫਿਰ ਅਹੰਕਾਰ ਕਰ ਲੈਂਦੇ ਹਾਂ ਕਿ ਮੈਂ ਹੀ ਆਪਣੇ ਪਰਿਵਾਰ ਨੂੰ ਪਾਲਣ ਡਿਆ। ਨਹੀਂ, ਉਹ ਮਾਲਿਕ ਕਰੇ ਤੇ ਹੁੰਦਾ, ਮਾਲਿਕ ਮਿਹਰ ਕਰੇ ਤੇ ਸਭ ਕੁਝ ਹੁੰਦਾ। ਉਸ ਦੀ ਰਹਿਮਤ ਦਾ ਕੋਈ ਅੰਤ ਨਹੀਂ ਹੈ ਔਰ ਉਸ ਦਾ ਖੁਦ ਦਾ ਵੀ ਕੋਈ ਅੰਤ ਨਹੀਂ ਹੈ, ਉਹ ਬੇਅੰਤ ਹੈ। ਉਹਦਾ ਅੰਤ ਹੀ ਇਹੀ ਹੈ ਕਿ ਉਹ ਬੇਅੰਤ ਹੈ। ਸੋ ਉਹਦਾ ਹਮੇਸ਼ਾ ਸ਼ੁਕਰ ਕਰੀਏ, ਉਹਦਾ ਹਮੇਸ਼ਾ ਸ਼ੁਕਰ ਕਰਕੇ ਉਹਦੇ ਸ਼ੁਕਰਗੁਜ਼ਾਰ ਬਣੀਏ ਔਰ ਉਹਦੇ ਗੁਣ ਗਾਈਏ। ਔਰ ਜਦੋਂ ਇਹ ਗੁਣ ਗਾਣੇ ਤੁਸੀਂ ਸ਼ੁਰੂ ਕਰਤੇ, ਜਦੋਂ ਹਰੀ ਦੇ ਗੁਣ ਗਾਣੇ ਸ਼ੁਰੂ ਕਰਤੇ, ਉਸ ਮਾਲਿਕ ਦੇ ਗੁਣ ਗਾਣੇ ਸ਼ੁਰੂ ਕਰਤੇ, ਫਿਰ ਧੀਰੇ ਧੀਰੇ ਧਿਆਨ ਜਿਹੜਾ ਉਹ ਖੁਦ ਆਪਣੇ ਆਪ ਜਿਹੜਾ ਉਹ ਲੱਗਣਾ ਸ਼ੁਰੂ ਹੋ ਜਾਏਗਾ। ਸੋ ਧਿਆਨ ਇਹੀ ਹੈ ਕਿ ਤੁਸੀਂ ਪ੍ਰਣ ਕਰਨਾ, ਸੰਕਲਪ ਕਰਨਾ ਔਰ ਬੈਠਣਾ ਸ਼ੁਰੂ ਕਰਨਾ। ਔਰ ਦੇਖਣਾ ਕਿ ਧਿਆਨ ਵਿੱਚ ਤੁਸੀਂ ਇਹੋ ਜਿਹੀ ਅਵਸਥਾ ਪ੍ਰਾਪਤ ਕਰੋਗੇ ਕਿ ਦੁਨੀਆ 'ਚ ਤੁਸੀਂ ਬੜੀਆਂ ਚੀਜ਼ਾਂ ਖਰੀਦੀਆਂ, ਜ਼ਮੀਨ ਵੀ ਖਰੀਦ ਲਈ, ਕਾਰ ਵੀ ਖਰੀਦ ਲਿਆ, ਗਹਿਣਾ ਵੀ ਖਰੀਦ ਲਿਆ, ਪਰ ਮਨ ਜਿਹੜਾ ਅਸ਼ਾਂਤ ਹੈ, ਸੰਤੋਖੀ ਨਹੀਂ ਹੈ। ਫਿਰ ਗਰੀਬ ਦੇ ਗਰੀਬ, ਫਿਰ ਮੰਗਤੇ ਦੇ ਮੰਗਤੇ, ਫਿਰ ਮੰਗਣ ਵਾਲੇ। ਪਰ ਜਦੋਂ ਹੀ ਤੁਸੀਂ ਨਾਮ ਦੀ ਅਵਸਥਾ ਵਿੱਚ ਪਹੁੰਚ ਗਏ, ਧਿਆਨ ਦੀ ਅਵਸਥਾ ਵਿੱਚ ਪਹੁੰਚ ਗਏ, ਫਿਰ ਇੱਕ ਐਸੀ ਬਾਦਸ਼ਾਹਤ ਮਿਲ ਜਾਏਗੀ, ਐਸੀ ਮਲਕੀਅਤ ਮਿਲ ਜਾਏਗੀ, ਐਸੀ ਸੰਤੁਸ਼ਟੀ ਮਿਲ ਜਾਏਗੀ, ਜਿਸ ਨੂੰ ਪਾਣ ਤੋਂ ਬਾਅਦ ਕਿਸੇ ਵੀ ਹੋਰ ਚੀਜ਼ ਦੀ ਤਮੰਨਾ ਹੀ ਨਹੀਂ ਰਹਿੰਦੀ। ਫਿਰ ਮਨ ਜਿਹੜਾ ਉਹ ਹਮੇਸ਼ਾ ਖੁਸ਼ ਰਹਿੰਦਾ, ਫਿਰ ਮਨ ਜਿਹੜਾ ਹਮੇਸ਼ਾ ਸੰਤੋਖੀ ਰਹਿੰਦਾ, ਫਿਰ ਮਨ ਜਿਹੜਾ ਹਮੇਸ਼ਾ ਸ਼ਾਂਤ ਰਹਿੰਦਾ। ਫਿਰ ਉਹ ਮੰਗਦਾ ਕੁਛ ਨਹੀਂ, ਫਿਰ ਉਹ ਬਾਦਸ਼ਾਹਾਂ ਦਾ ਵੀ ਬਾਦਸ਼ਾਹ ਬਣ ਜਾਂਦਾ, ਫਿਰ ਉਹਦਾ ਰਾਜਾ ਸੁਭਾਅ ਹੋ ਜਾਂਦਾ। ਉਹਨੂੰ ਆਪਣਾ ਖੁਦ ਦੀ ਸਮਝ ਲੱਗ ਜਾਂਦੀ ਹੈ ਕਿ ਮੈਂ ਹੈ ਕੀ। ਕਿਉਂਕਿ ਬਾਣੀ ਲਿਖਿਆ ਨਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਵੀ ਤੂੰ ਤੇ ਜੋਤੀ ਸਰੂਪ ਹੈ ਮਾਲਕ ਦਾ, ਕਹਿੰਦੇ ਆਤਮਾ ਪਰਮਾਤਮਾ ਦਾ ਅੰਸ਼ ਹੈ, ਤੂੰ ਮਾਲਕ ਦਾ ਰੂਪ ਹੈ, ਮਾਲਿਕ ਦਾ ਅੰਸ਼ ਹੈ। ਤੇ ਮਾਲਿਕ ਹੋ ਕੇ ਤੂੰ ਕਿਹੜੇ ਚੱਕਰਾਂ 'ਚ ਪੈ ਗਿਆ ਵੀ 24 ਘੰਟੇ ਮੰਗਦਾ ਹੀ ਰਹਿਣਾ। ਸੋ ਧਿਆਨ ਹਮੇਸ਼ਾ ਸੰਕਲਪ ਦੇ ਨਾਲ ਹੈ। ਸੰਕਲਪ ਕਰੋ, ਈਸ਼ਵਰ ਦੇ ਅੱਗੇ ਫਰਿਆਦ ਕਰੋ, ਪ੍ਰਾਰਥਨਾ ਕਰੋ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਜਦੋਂ ਤੁਸੀਂ ਬੈਠੋਗੇ ਤੇ ਧਿਆਨ ਤੁਹਾਡਾ ਉਹ ਜ਼ਰੂਰ ਲੱਗੇਗਾ। ਔਰ ਧਿਆਨ ਹੀ ਪਰਮਾਤਮਾ ਕੋਲੋਂ ਮੰਗੋ, ਉਸ ਸੱਚਿਦਾਨੰਦ ਕੋਲ। ਆਨੰਦ ਕੀ ਹੈ? ਪਰਮਾਤਮਾ ਖੁਦ ਹੈ। ਤੇ ਜਦੋਂ ਆਨੰਦਿਤ ਰਹਿਣਾ ਤੁਸੀਂ ਸ਼ੁਰੂ ਕਰਤਾ ਤੇ ਸੱਚਿਦਾਨੰਦ ਆਪਣੇ ਆਪ ਅੰਦਰ ਜਿਹੜਾ ਉਹ ਪ੍ਰਗਟ ਤੁਹਾਡੇ ਅੰਦਰ ਹੋ ਜਾਣਾ। ਸੋ ਜਦੋਂ ਮੰਗੋ ਪਰਮਾਤਮਾ ਕੋਲੋਂ ਸਦਬੁੱਧੀ, ਉਹਦੀ ਰਹਿਮਤ, ਉਹਦੀ ਮਿਹਰ, ਉਹ ਪ੍ਰੇਮ ਔਰ ਧਿਆਨ ਮੰਗੋ। ਇਹਨਾਂ ਸ਼ਬਦਾਂ ਦੇ ਨਾਲ ਅੱਜ ਦੀ ਕਥਾ ਸਮਾਪਤ ਕਰਦੇ ਹਾਂ ਔਰ ਫਿਰ ਇੱਕ ਵਾਰੀ ਸਾਰੇ ਸੰਗਤ ਦੇ ਚਰਨਾਂ 'ਚ ਪ੍ਰਣਾਮ ਕਰਦੇ ਹਾਂ, ਸਵੀਕਾਰ ਕਰੋ।